ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਗੱਲਬਾਤ ਆਪਾਂ ਕਰਦੇ ਹਾਂ ਜੀ, ਜਿਹੜੇ ਲੱਖਾ ਸਿਧਾਣਾ ਨੂੰ ਗਲਤ ਬੋਲਦੇ ਨੇ ਜਾਂ ਭਾਨਾ ਸਿੱਧੂ ਨੂੰ ਗਲਤ ਬੋਲਦੇ ਨੇ ਜਾਂ ਪਰਵਿੰਦਰ ਝੋਟੇ ਨੂੰ ਗਲਤ ਬੋਲਦੇ ਨੇ, ਤਾਂ ਜਿਨ੍ਹਾਂ ਨੂੰ ਲੱਗਦਾ ਕਿ ਉਹ ਸਿਰਫ ਆਪਦੇ ਫਾਇਦੇ ਲਈ ਭੱਜੇ ਫਿਰਦੇ ਨੇ, ਹਨਾ, ਜਿਨ੍ਹਾਂ ਦੇ ਦਿਮਾਗ ਦੇ ਵਿੱਚ ਆ ਗਲਤ ਗੱਲ ਵੜੀ ਵੀ ਹੈ ਕਿ ਉਹ ਆਪਦੇ ਫਾਇਦੇ ਲਈ ਭੱਜੇ ਫਿਰਦੇ ਨੇ, ਫਿਰ ਉਹਨਾਂ ਦੀ ਮਿਹਨਤ, ਪੰਜਾਬ ਦੇ ਪ੍ਰਤੀ ਉਹਨਾਂ ਦਾ ਪਿਆਰ। ਹੁਣ ਪਰਵਿੰਦਰ ਝੋਟਾ ਜਿਹੜਾ ਕੰਮ ਕਰ ਰਿਹਾ, ਲੋਕਾਂ ਨੂੰ ਨਸ਼ਿਆਂ ਤੋਂ ਹਟਾ ਰਿਹਾ ਕਿ ਨਸ਼ੇ ਛੱਡ ਦਿਓ ਯਾਰ, ਗੁਰੂ ਦੇ ਲੜ ਲੱਗੋ। ਅਗਰ ਉਹ ਕਿਤੇ ਰੇਡ ਜਾ ਕੇ ਮਾਰਦਾ ਤਾਂ ਫਿਰ ਉਹ ਮਾੜਾ ਬਣ ਜਾਂਦਾ ਹਨਾ। ਕੁਝ ਕੁ ਇਲਜ਼ਾਮ ਇਹ ਵੀ ਲਾਉਂਦੇ ਨੇ ਕਿ ਭਾਈ ਪਰਵਿੰਦਰ ਝੋਟਾ ਖੁਦ ਆਪ ਨਸ਼ਾ ਕਰਦਾ, ਤਾਂ ਇੱਥੋਂ ਤੱਕ ਉਹਨੇ ਕਹਿਤਾ ਸੀ ਭਾਈ ਡੋਪ ਟੈਸਟ ਕਰਾ ਲਓ, ਅਗਰ ਕਿਸੇ ਨੂੰ ਵਹਿਮ ਹੈ ਕਿ ਭਾਈ ਮੈਂ ਨਸ਼ਾ ਕਰਦਾ ਹੋਵਾਂ, ਮੇਰੀ ਧੌਣ ਵੱਢਦੀ ਉਹ, ਡੋਪ ਟੈਸਟ ਕਰਾਉਣ ਨੂੰ ਮੈਂ ਤਿਆਰ ਹਾਂ। ਪਰ ਹੁਣ ਵੀ ਪਰਮਿੰਦਰ ਝੋਟੇ ਤੇ ਐਲੀਗੇਸ਼ਨ ਲੱਗੀ ਜਾਂਦੇ ਰਹਿੰਦੇ ਨੇ। ਫਿਰ ਨਾ ਗਲਤ ਬੋਲਿਆ ਕਰੋ। ਅਗਰ ਕੋਈ ਪੰਜਾਬ ਦੇ ਲਈ ਉੱਠਦਾ ਹਨਾ, ਤਾਂ ਉਹਨੂੰ ਸੰਬੋਧਨ ਕਰਨ ਵਾਲੇ ਵੀ ਬਹੁਤ ਹੁੰਦੇ ਨੇ, ਪਰ ਕਿ ਦੂਜੇ ਪਾਸੇ ਥੱਲੇ ਸਿੱਟਣ ਵਾਲੇ ਵੀ ਬਹੁਤ ਹੁੰਦੇ ਨੇ, ਕਿਉਂਕਿ ਕੁਝ ਕੁ ਬੰਦਿਆਂ ਦੀ ਪੁਰਾਣੀ ਲਾਗ ਡਾਕ ਹੁੰਦੀ ਹੈ ਮਾੜੀ ਮੋਟੀ ਕਿਸੇ ਗੱਲ ਨੂੰ ਲੈ ਕੇ ਜਾਂ ਊਈਂ ਵੈਸੇ ਅਣਬਣ ਹੁੰਦੀ ਹੈ, ਤਾਂ ਉਹ ਬੰਦਾ ਹਮੇਸ਼ਾ ਉਹਨੂੰ ਨਿੰਦਦਾ ਹੀ ਰਹਿੰਦਾ। ਹੁਣ ਭਾਨਾ ਸਿੱਧੂ ਯਾਰ ਇੰਨਾ ਵਧੀਆ ਕੰਮ ਕਰੀ ਜਾਂਦਾ, ਉਹਦਾ ਆਪਦਾ ਖੁਦ ਚੈਨਲ ਬਣੇ ਹੋਏ ਨੇ, ਖੁਦ ਪ੍ਰਮੋਸ਼ਨਾਂ ਕਰਦਾ, ਪੈਸਾ ਵੀ ਕਮਾ ਰਿਹਾ ਹਨਾ, ਕਮੇਡੀ ਫਿਲਮਾਂ ਬਣਾਉਂਦਾ ਯਾਰ, ਉਹਦਾ ਐਡਾ ਫੇਮ ਆ ਬੰਦੇ ਨੂੰ। ਇੱਧਰ ਆ ਇੱਧਰ ਅਗਰ ਪੰਜਾਬ ਦੇ ਲਈ ਕੁਝ ਕਰਨਾ ਚਾਹੁੰਦਾ ਤਾਂ ਯਾਰ ਖੁਰਕ ਕਿਉਂ ਲੜਦੀ ਹੈ ਕੁਝ ਬੰਦਿਆਂ ਦੀ ਹਨਾ? ਬਾਕੀ ਸਭ ਨੂੰ ਪਤਾ ਹੀ ਹੈ ਕਿ ਉਹਨਾਂ ਤੇ ਲੱਗਣ ਵਾਲੇ ਕੌਣ ਨੇ, ਜਿਹੜੇ ਉਹਨਾਂ ਨੂੰ ਹਮੇਸ਼ਾ ਨਿੰਦਦੇ ਰਹਿੰਦੇ ਨੇ ਤੇ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ। ਹੁਣ ਲੱਖੇ ਸਿਧਾਣੇ ਬਈ ਦਾ ਯਾਰ ਪਿਛੋਕੜ ਬਹੁਤ ਬੰਦੇ ਫਰੋਲਦੇ ਨੇ, ਬਹੁਤ ਬੰਦੇ। ਇਹ ਤਾਂ ਪਹਿਲਾਂ ਗੈਂਗਸਟਰ ਸੀਗਾ ਜੀ, ਇਹਨੇ ਬਹੁਤ ਕਬਜ਼ੇ ਕੀਤੇ ਆ, ਬਹੁਤ ਲੋਕਾਂ ਨਾਲ ਧੱਕਾ ਕੀਤਾ। ਯਾਰ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਯਾਰ, ਲੱਖੇ ਨੇ ਜੋ ਪਿਛੋਕੜ ਆਪਾਂ ਕਿਸੇ ਦਾ ਕਿਉਂ ਫਰੋਲਦੇ ਹੋ? ਨਾਲੇ ਲੱਖਾ ਸਿਧਾਣਾ ਕਦੇ ਪਿਛੋਕੜ ਤੋਂ ਭੱਜਿਆ ਨਹੀਂ। ਉਹਨੇ ਕਿਹਾ ਕਿ ਹਾਂ ਭਾਈ ਮੈਥੋਂ ਗਲਤੀਆਂ ਹੋਈਆਂ ਨੇ। ਉਹ ਉਮਰ ਹੁੰਦੀ ਹੈ ਇੱਕ, ਤਾਂ ਮਤਲਬ ਕਿਸੇ ਪਾਰਟੀਬਾਜ਼ੀ ਦਾ ਹੱਥ ਆ ਜਾਣਾ ਕਿ ਮੰਤਰੀ ਹੀ ਗੁੰਡੇ ਬਣਾਉਂਦੇ ਨੇ, ਮੰਤਰੀ ਸ਼ਾਬਾਸ਼ ਦਿੰਦੇ ਨੇ, ਹੁੱਲੜਬਾਜ਼ੀ ਕਰਨ ਨੂੰ ਦਿੰਦੇ ਨੇ। ਜਦੋਂ ਉਹਨਾਂ ਦਾ ਆਪਦਾ ਕੰਮ ਨਿਕਲ ਜਾਂਦਾ, ਫਿਰ ਉਹੀ ਮੰਤਰੀ ਧੋਖਾ ਧੱਕਾ ਕਰਨ ਲੱਗ ਜਾਂਦੇ ਨੇ। ਕਿ ਲੱਖਾ ਸਿਧਾਣਾ ਬਈ ਆਪ ਖੁਦ ਮੰਨਦਾ ਕਿ ਯਾਰ ਪਹਿਲਾਂ ਬਹੁਤ ਗਲਤੀਆਂ ਹੋਈਆਂ, ਪਰ ਹੁਣ ਪੰਜਾਬ ਦੇ ਲਈ ਕੁਝ ਕਰਨਾ। ਕਿਉਂ ਲੱਖਾ ਸਿਧਾਣਾ ਬਈ ਯਾਰ ਹਮੇਸ਼ਾ ਆਏ ਵਾਰੀ ਉਹ ਕਹਿੰਦਾ ਹੁੰਦਾ ਕਿ ਮੈਂ ਤਾਂ ਪੰਜਾਬ ਦੇ ਲਈ ਤੁਰਿਆ ਹੋਇਆ ਤੇ ਪੰਜਾਬ ਦੇ ਲਈ ਹੀ ਮਰਨਾ ਹਨਾ, ਬਾਅਦ ਚ ਭੋਗਾਂ ਤੇ ਇਕੱਠ ਕਰੇ ਦਾ ਕੋਈ ਫਾਇਦਾ ਨਹੀਂ।
ਮੁੜ ਕੇ ਹੁਣ ਹੁਣ ਹਰ ਬੰਦਾ ਉਹਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਜਿਹੜੇ ਤੇ ਜਿਹੜੇ ਕਹਿੰਦੇ ਰਹਿੰਦੇ ਨੇ ਕਿ ਇਹ ਗਦਾਰ ਨੇ, ਇਹ ਆਪਦੇ ਲਾਲਚ ਨੂੰ ਫਿਰਦੇ ਨੇ, ਉਹ ਇੱਕ ਵਿਸ਼ਵਾਸ ਯਾਰ ਫਿਰਦੇ ਨੇ ਥਾਂ ਥਾਂ ਤੇ, ਹਰ ਥਾਂ ਤੇ ਜਾਂਦੇ ਨੇ, ਲੋਕਾਂ ਨੂੰ ਜਾ ਕੇ ਸਮਝਾਉਂਦੇ ਨੇ ਕਿ ਆਹ ਪਾਰਟੀਆਂ ਤੋਂ ਹਮੇਸ਼ਾ ਬਚ ਕੇ ਰਹੋ, ਕਿ ਇਹ ਅੰਦਰੋਂ ਅੰਦਰੀ ਸਾਰੀਆਂ ਇਕੱਠੀਆਂ ਨੇ। ਪਰ ਜਿਨ੍ਹਾਂ ਨੇ ਯਾਰ ਗਲਤ ਕਹਿਣਾ, ਉਹਨਾਂ ਨੇ ਹਮੇਸ਼ਾ ਗਲਤ ਕਹੀ ਹੀ ਜਾਣਾ। ਜਿਹਦੇ ਦਿਮਾਗ 'ਚ ਇੱਥੇ ਗਲਤ ਰੀਲ ਇੱਕ ਵਾਰ ਚੜ੍ਹ ਗਈ ਕਿਸੇ ਦੇ ਪ੍ਰਤੀ, ਤਾਂ ਫਿਰ ਉਹਦਾ ਚਾਹੇ ਲੱਖ ਵਾਰ ਆਪਾਂ ਚੰਗਾ ਕਰ ਲਈਏ, ਉਹ ਕਦੇ ਨਹੀਂ ਮਿਟਦੀ। ਆਹ ਦਿਮਾਗ 'ਚੋਂ ਕਦੇ ਵੀ ਨਹੀਂ ਮਿਟਦੀ, ਜਿਹੜੀ ਗਲਤ ਛਵੀ ਬੰਦੇ ਨੇ ਇੱਕ ਵਾਰ ਆਪਦੇ ਦਿਮਾਗ 'ਚ ਵਾੜ ਲਈ ਹੋਵੇ। ਹੁਣ ਵਧੀਆ ਕੰਮ ਕਰ ਰਹੇ ਨੇ। ਹੁਣ ਲੱਖਾ ਸਿਧਾਣਾ ਦੇਖੋ, ਹੁਣ ਮੋਰਚੇ ਤੇ ਵੀ ਜਾ ਕੇ ਆਇਆ, ਪਿੰਡੋਂ ਪਿੰਡੀ ਵੀ ਜਾ ਰਿਹਾ। ਕੁਝ ਪਿੰਡਾਂ ਦੇ ਵਿੱਚ ਜਿੱਥੇ ਲਾਗ ਦਾਕ ਹੁੰਦੀ ਆ, ਉੱਥੇ ਵਿਰੋਧ ਵੀ ਕਰਨ ਲੱਗ ਜਾਂਦੇ, ਨਾਲੇ ਸਾਰਾ ਪਿੰਡ ਨਹੀਂ ਵਿਰੋਧ ਕਰਦਾ ਹੁੰਦਾ ਲੱਖੇ ਸਿਧਾਣੇ ਦਾ। ਜਿਹੜੇ ਪਿੰਡ 'ਚ ਜਾਵੇ ਉੱਥੇ ਪੰਜ ਦਸ ਜਾਣੇ, ਵੀਹ ਜਾਣੇ ਹੁੰਦੇ ਨੇ ਜਿਹੜੇ ਵਿਰੋਧ ਕਰਨ ਵਾਲੇ ਹੁੰਦੇ ਨੇ। ਕੋਈ ਪਿੰਡ ਨਹੀਂ ਉੱਧਰ ਕਹਿੰਦਾ ਹੁੰਦਾ ਕਿ ਯਾਰ ਲੱਖਾ ਸਿਧਾਣਾ ਸਾਡੇ ਪਿੰਡ ਵਿੱਚ ਨਾ ਆਵੇ। ਉਹ ਖੜਦਾ ਵੀ ਆ, ਸਾਰੇ ਕਿਤੇ ਜਾ ਕੇ ਖੜਦਾ ਵੀ ਆ, ਅਗਲੇ ਦੁੱਖ ਵੀ ਸੁਣਦਾ। ਹੋਰ ਦੇਖੋ, ਜਿਹੜੇ ਪਿੰਡ 'ਚ ਜਾਂਦਾ, ਜੇ ਕਿਸੇ ਦਾ ਉੱਥੇ ਕੁੜੀ ਨਾਲ ਧੱਕਾ ਹੁੰਦਾ ਹੋਵੇ ਹਨਾ, ਜਾਂ ਸਹੁਰੇ ਉਹਦੇ ਲੈ ਕੇ ਨਾ ਜਾਂਦੇ ਹੋਣ, ਉਹਦਾ ਵੀ ਨਿਪਟਾਰਾ ਉਹ ਨਾਲ ਦੀ ਨਾਲ ਫੋਨ ਤੇ ਕਰ ਦਿੰਦਾ। ਕਿੰਨੀਆਂ ਹਨਾ ਭੈਣਾਂ ਦੇ ਘਰ ਵਸਾਏ ਨੇ ਉਹਨੇ ਬੰਦੇ ਨੇ, ਇੱਕ ਫੋਨ ਤੇ ਘਰ ਵਸਾ ਦਿੰਦਾ, ਸਾਰੀ ਗੱਲ ਅਗਲੇ ਨੂੰ ਕਲੀਅਰ ਕਰ ਦਿੰਦਾ ਹੁੰਦਾ। ਫੇਰ ਵੀ ਜਿਹੜੇ ਲੋਕ ਯਾਰ ਗਲਤ ਕਹਿੰਦੇ ਨੇ, ਥੋੜੀ ਮੋਟੀ ਯਾਰ ਉਹਨਾਂ ਨੂੰ ਸ਼ਰਮ ਚਾਹੀਦੀ ਹੈ। ਇਹ ਮੇਰਾ ਨਿੱਜੀ ਮਤਲਬ ਨਿੱਜੀ ਪੱਖ ਤੌਰ ਤੇ ਮੈਂ ਗੱਲਬਾਤ ਕਰ ਰਿਹਾ ਕਿ ਥੋੜੀ ਮੋਟੀ ਯਾਰ ਸ਼ਰਮ ਚਾਹੀਦੀ ਹੈ। ਅਗਰ ਕੋਈ ਬੰਦਾ ਪੰਜਾਬ ਲਈ ਉੱਠਿਆ ਤਾਂ ਕੰਮ ਕਰ ਰਿਹਾ, ਉਹਨੂੰ ਕਰਨ ਦਿਓ, ਉਹਦੀ ਉਹਨੂੰ ਐਪਰੀਸ਼ੀਏਟ ਕਰੋ ਹਨਾ, ਉਹਦੀ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ, ਨਾ ਕਿ ਉਹਨੂੰ ਥੱਲੇ ਸੁੱਟੋ। ਫਿਰ ਕੱਲ੍ਹ ਨੂੰ ਕਿਹੜਾ ਉੱਠੂਗਾ ਬੰਦਾ ਹਨਾ, ਜੇ ਆਪਾਂ ਇਸ ਤਰ੍ਹਾਂ ਹੀ ਹਰ ਬੰਦੇ ਨਾਲ ਧੱਕਾ ਕਰੀ ਜਾਵਾਂਗੇ, ਉਹਦੇ ਖਿਲਾਫ ਕੁਝ ਨਾ ਕੁਝ ਬੋਲੀ ਜਾਣਾ, ਚਾਹੇ ਉਹ ਬੰਦਾ ਕਿੰਨਾ ਮਰਜ਼ੀ ਚੰਗਾ ਕੰਮ ਕਰੀ ਜਾਵੇ, ਫਿਰ ਵੀ ਗਲਤ ਕਹੀ ਜਾਣਾ ਹਨਾ। ਕਿੱਥੋਂ ਦੀ ਦਲੀਲ ਆ ਯਾਰ ਇਹ ਹਨਾ। ਹੋਰ ਰਫਤਾਰ ਤੇ ਵੀ ਬਹੁਤ ਐਲੀਗੇਸ਼ਨ ਲੱਗਦੇ ਨੇ ਯਾਰ, ਇਹ ਵੀ ਵਿਊਜ਼ ਲੈਣ ਦਾ ਮਾਰਾ ਵਗ ਜਾਂਦਾ ਇਹਨਾਂ ਨੇ। ਉਹ ਬੰਦਾ ਖੁਦ ਗੁੱਸਾ ਨਹੀਂ ਕਰਦਾ ਕਿਸੇ ਗੱਲ ਦਾ, ਇਹਨਾਂ ਨੇ ਸਟੇਜ ਤੋਂ ਲਾਇਆ ਸੀ, ਉਹ ਬਾਅਦ ਚ ਗੱਲ ਕਲੀਅਰ ਹੋ ਜੂਗੀ ਹਨਾ, ਉਹ ਉਹਦੇ ਵੀ ਐਲੀਗੇਸ਼ਨ ਲੱਗਦੇ ਨੇ। ਯਾਰ ਪੈਸਾ ਹਰ ਬੰਦਾ ਕਮਾਉਣਾ ਚਾਹੁੰਦਾ, ਪੰਜਾਬ ਦੇ ਲਈ ਵੀ ਹਨਾ ਕੰਮ ਕਰਨਾ ਚਾਹੁੰਦਾ, ਪਰ ਉਹਨੂੰ ਜਦੋਂ ਗਲਤ ਕਹਿ ਕਹਿ ਕੇ ਉਹਦੇ ਐਲੀਗੇਸ਼ਨ ਲਾ ਲਾ ਕੇ ਉਹ ਬੰਦੇ ਨੂੰ ਸਾਈਡ ਤੇ ਕਰ ਦਿੰਦੇ ਨੇ, ਹੋਰ ਬੰਦਾ ਕਰੂਗਾ ਕੀ ਫਿਰ? ਥੋੜਾ ਮੋਟਾ ਯਾਰ ਸੋਚਿਆ ਕਰੋ, ਨਾ ਕਿਸੇ ਨੂੰ ਗਲਤ ਬੋਲਿਆ ਕਰੋ। ਅਗਰ ਕੋਈ ਪੰਜਾਬ ਦੇ ਲਈ ਹੱਕਾਂ ਦੀ ਗੱਲ ਕਰਦਾ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦਾ, ਪੰਜਾਬੀਅਤ ਲਈ ਗੱਲ ਕਰਦਾ, ਪੰਜਾਬ ਦੇ ਲੋਕਾਂ ਦੇ ਭਲੇ ਦੀ ਗੱਲ ਕਰਦਾ, ਯਾਰ ਉਹਦੀ ਹਮਾਇਤ ਕਰਿਆ ਕਰੋ ਖੁੱਲ੍ਹ ਕੇ, ਉਹਨੂੰ ਉਹਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ।
ਪਿਛੋਕੜ ਨਾ ਫਰੋੜਿਆ ਕਰੋ, ਹਨਾ। ਅਗਰ ਜੇ ਕਿਸੇ ਨੇ ਢਿੱਡ ਤੋਂ ਜਨਮ ਲਿਆ ਨਾ, ਤਾਂ ਜਨਮ ਤੋਂ ਹੀ ਹਰ ਕੋਈ ਇਨਸਾਨ ਚੰਗਾ ਨਹੀਂ ਹੁੰਦਾ। ਹਰ ਕਿਸੇ ਨੇ ਕੋਈ ਨਾ ਕੋਈ ਮਾੜੇ ਕੰਮ ਹਮੇਸ਼ਾ ਕੀਤੇ ਹੀ ਹੁੰਦੇ ਨੇ, ਹਨਾ। ਆ ਬੁੱਧੀ ਜਾ ਕੇ ਕਿਸੇ ਦੀ ਕਿਹੜੀ ਉਮਰ ਦੇ ਵਿੱਚ ਜਾ ਕੇ ਸੈੱਟ ਹੁੰਦੀ ਹੈ, ਕਿਸੇ ਦੀ ਕਿਹੜੀ ਉਮਰ 'ਚ ਜਾ ਕੇ ਸੈੱਟ ਹੁੰਦੀ ਆ। ਸਿੱਧੀ ਪੰਜਾਬੀ ਭਾਸ਼ਾ 'ਚ ਅਗਰ ਕਿਸੇ ਦੀ ਸੈੱਟ ਹੁੰਦੀ ਆ, ਹਨਾ, ਕੰਮ ਕਰ ਰਹੇ ਨੇ ਪੰਜਾਬ ਦੇ ਲਈ ਤਾਂ ਕਰਨ ਦਿਓ, ਉਹਨਾਂ ਦੀ ਦੱਬ ਕੇ ਸਪੋਰਟ ਕਰੋ।